ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਦਿਨ ਗੁਰੂ ਕਲਗੀਧਰ ਜੀ ਸ਼ਿਕਾਰ ਕਰਨ ਚੜ੍ਹੇ ਤਾਂ ਬਿਲਾਸਪੁਰ ਦੀ ਵਾਦੀ ਵਿੱਚ ਕਟੋਚਾਂ ਦੇ ਇਲਾਕੇ ਵੱਲ ਨਿਕਲ ਗਏ। ਗੁਰੂ ਜੀ ਨਾਲ ਕੁਝ ਕੁ ਸਿੱਖ ਹੀ ਸਨ। ਇਹ ਸਮਾਂ ਜੂਨ ਸੋਲਾਂ ਸੌ ਅਠਾਨਵੇਂ ਈਸਵੀ ਦਾ ਦੱਸਿਆ ਜਾਂਦਾ ਹੈ। ਕਟੋਚਾਂ ਨੇ ਵੇਖਿਆ ਕਿ ਗੁਰੂ ਜੀ ਨਾਲ ਥੋੜ੍ਹੇ ਹੀ ਸਿੱਖ ਹਨ, ਤਾਂ ਮਨ ਵਿੱਚ ਈਰਖਾ ਹੋਣ ਕਰਕੇ ਉਹਨਾਂ ਨੇ ਗੁਰੂ ਜੀ ਨੂੰ ਗ੍ਰਿਫਤਾਰ ਕਰਨ ਬਾਰੇ ਸੋਚਿਆ। ਗੁਰੂ ਸਾਹਿਬ ਜੀ ਦੇ ਨਗਾਰੇ ਦੀ ਚੋਟ ਸੁਣ ਕੇ ਬਲੀਆ ਚੰਦ ਤੇ ਆਲਮ ਚੰਦ ਨੇ ਹਮਲਾ ਕਰ ਦਿੱਤਾ। ਗੁਰੂ ਜੀ ਤਾਂ ਕਾਫੀ ਦੂਰ ਇਕੱਲੇ ਹੀ ਨਿਕਲ ਗਏ ਸਨ। ਸੋ ਬਹਾਦਰ ਸਿੱਖਾਂ ਨੇ, ਭਾਈ ਆਲਮ ਜੀ ਤੇ ਭਾਈ ਉਦੈ ਜੀ ਨੇ ਹਮਲਾਵਰ ਬਲੀਆ ਚੰਦ ਤੇ ਆਲਮ ਚੰਦ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਕਟੋਚਾਂ ਪਹਾੜੀਆਂ ਦੀ ਫੌਜ ਵੀ ਡਰ ਕੇ ਭੱਜ ਗਈ। ਇਸ ਤਰ੍ਹਾਂ ਇੱਕ ਵਾਰ ਫੇਰ ਗੁਰੂ ਜੀ ਦੇ ਸਿੱਖਾਂ ਦੀ ਫਤਿਹ ਹੋਈ। ਸੰਗਤ ਜੀ, ਹੁਣ ਸਮਾਂ ਆਇਆ ਜੂਨ ਸੰਨ ਸਤਰਾਂ ਸੌ ਦਾ। ਖਾਲਸੇ ਦੀ ਸਿਰਜਣਾ ਹੋ ਚੁੱਕੀ ਸੀ। ਕੁਝ ਪਹਾੜੀ ਰਾਜੇ ਗੁਰੂ ਜੀ ਦੀ ਸ਼ਰਨ ਵਿੱਚ ਆ ਗਏ ਸਨ, ਪਰ ਬਾਕੀ ਬਚੇ ਪਹਾੜੀ ਰਾਜਿਆਂ ਨੇ ਫੇਰ ਔਰੰਗੇ ਕੋਲ ਸ਼ਿਕਾਇਤ ਕੀਤੀ ਕਿ ਗੁਰੂ ਇਨਕਲਾਬ ਦੇ ਬੀਜ ਲੋਕਾਂ ਵਿੱਚ ਬੀਜ ਰਿਹਾ ਹੈ, ਸਭ ਨੂੰ ਇੱਕੋ ਬਾਟੇ ਵਿੱਚ ਅੰਮ੍ਰਿਤ ਛਕਾ ਦਿੱਤਾ ਹੈ, ਜਾਤ ਪਾਤ ਦਾ ਭੇਦਭਾਵ ਵੀ ਨਹੀਂ ਰੱਖਦਾ, ਸੋ ਇਹ ਸਾਡੇ ਲਈ ਚੰਗਾ ਸੰਕੇਤ ਨਹੀਂ ਹੈ, ਤੁਸੀਂ ਮਦਦ ਕਰੋ। ਔਰੰਗਜ਼ੇਬ ਨੇ ਫਰਿਆਦ ਸੁਣ ਕੇ ਪੈਂਦੇ ਖਾਨ ਤੇ ਦੀਨਾ ਬੇਗ ਨਾਂ ਦੇ ਜਰਨੈਲਾਂ ਨੂੰ ਫੌਜ ਦੇ ਕੇ ਅਨੰਦਪੁਰ ਤੇ ਹਮਲਾ ਕਰਨ ਲਈ ਭੇਜਿਆ। ਕੁਝ ਪਹਾੜੀ ਰਾਜੇ ਵੀ ਨਾਲ ਰਲ ਗਏ। ਉੱਧਰ ਗੁਰੂ ਸਾਹਿਬ ਜੀ ਨੂੰ ਸੂਹ ਮਿਲੀ ਤਾਂ ਗੁਰੂ ਜੀ ਨੇ ਵੀ ਭਾਈ ਉਦੈ ਸਿੰਘ ਤੇ ਭਾਈ ਆਲਮ ਸਿੰਘ ਜੀ ਦੀ ਅਗਵਾਈ ਹੇਠ ਸਿੱਖ ਯੋਧਿਆਂ ਦੀ ਫੌਜ ਭੇਜੀ। ਮੁਗਲ ਤੇ ਪਹਾੜੀਏ ਗੁਰੂ ਜੀ ਦੀ ਖਾਲਸਾ ਫੌਜ ਦਾ ਜਾਹੋ ਜਲਾਲ ਤੇ ਚੁਸਤੀ ਫੁਰਤੀ ਵੇਖ ਕੇ ਦੰਗ ਰਹਿ ਗਏ। ਪਰ ਪੈਂਦੇ ਖਾਨ ਨੇ ਮੈਦਾਨ ਵਿੱਚ ਖੜ੍ਹੇ ਹੋ ਕੇ ਗੁਰੂ ਜੀ ਬਾਬਤ ਕਿਹਾ ਕਿ ਖੁਦ ਗੁਰੂ ਕਿੱਥੇ ਹੈ, ਟਾਕਰਾ ਆਹਮਣੇ ਸਾਹਮਣੇ ਹੋਣਾ ਚਾਹੀਦਾ ਹੈ। ਇਹ ਵੰਗਾਰ ਸੁਣ ਕੇ ਗੁਰੂ ਜੀ ਪੈਂਦੇ ਖਾਨ ਦੇ ਸਾਹਮਣੇ ਆ ਗਏ ਤੇ ਕਿਹਾ, ਵਾਰ ਕਰ। ਉਸਨੇ ਦੋ ਤੀਰ ਚਲਾਏ, ਪਰ ਦੋਵੇਂ ਤੀਰਾਂ ਦਾ ਨਿਸ਼ਾਨਾ ਠੀਕ ਨਹੀਂ ਲੱਗਿਆ ਤਾਂ ਗੁਰੂ ਜੀ ਨੇ ਇੱਕੋ ਹੀ ਤੀਰ ਨਾਲ ਪੈਂਦੇ ਖਾਨ ਨੂੰ ਢੇਰ ਕਰ ਦਿੱਤਾ। ਇਸ ਤਰ੍ਹਾਂ ਪੈਂਦੇ ਖਾਨ ਜਰਨੈਲ ਮਾਰਿਆ ਗਿਆ ਤੇ ਦੀਨਾ ਬੇਗ ਬੁਰੀ ਤਰ੍ਹਾਂ ਫੱਟੜ ਪਹਿਲੋਂ ਹੀ ਹੋ ਚੁੱਕਾ ਸੀ। ਇਹ ਵੇਖ ਕੇ ਮੁਗਲ ਫੌਜ ਭੱਜ ਗਈ ਤੇ ਮੈਦਾਨ ਛੱਡ ਗਈ। ਇਹ ਜੰਗ ਗੁਰੂ ਸਾਹਿਬ ਜੀ ਦੀ ਖਾਲਸਾ ਸਿਰਜਣਾ ਤੋਂ ਬਾਅਦ ਦੀ ਪਹਿਲੀ ਜੰਗ ਸੀ, ਜਿਸ ਵਿੱਚ ਖਾਲਸੇ ਦੀ ਜਿੱਤ ਹੋਈ ਸੀ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।